ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਅੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
Mobile number?
9855733687।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਠੰਡੀ ਠੁੰਡੀ ਪੂਰੀ ਆ ਜੀ, ਦੇਖ ਲਓ।
ਠੀਕ ਆ। ਕਿਹੜਾ ਸੂਆ ਸੂੰਦੀ ਹੈ ਵੀਰੇ?
ਲਓ ਜੀ।
ਸੂਆ ਬਾਪੂ ਕਿਹੜਾ ਸੂੰਦੀ?
ਸੂਆ ਦੂਜਾ, ਐਰ ਸੈਰ ਚ ਪੈਂਦੀ ਹੈ।
ਐਰ ਸੈਰ ਚ ਪੈਂਦੀ ਆ, ਦੂਜਾ ਸੂਆ। ਕਿੰਨੇ ਦਿਨ ਲੈਂਦੀ ਹੈ ਇਹ?
ਲਓ ਜੀ, ਹੈ।
ਠੰਡੀ ਬਹੁਤ ਆ।
ਦਿਨ ਬਸ ਦੋ ਚਾਰ।
2-4 ਦਿਨ ਲੈਂਦੀ ਹੈ। ਠੰਡੀ ਠੁੰਡੀ ਪੂਰੀ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਅਡਰ ਕਮਾਲ ਦਾ ਹਨਾ। ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਰਾਜੀ ਫੁੱਲ ਆ, ਕੱਦ ਚੰਗਾ।
ਐ ਨਹੀਂ ਵੀ ਜਾਨ ਵਾਲੀ ਵਹਿੜ ਹੈ।
ਜਾਨ ਵਾਲੀ ਆ।
ਹਾਂ, ਗਰਮੀ ਗੁਰਮੀ ਜਿਵੇਂ ਮਰਜ਼ੀ, ਫੈਟ ਫੂਟ ਫੁੱਲ।
ਗਰਮੀ ਬਿਲਕੁਲ ਨਹੀਂ ਮੰਨਦੀ।
ਖੋਲ ਦੇ।
ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ, ਲੈ ਚਲੋ ਕੋਈ ਨਹੀਂ। ਤੇ ਕੱਦ ਵਿੱਡ ਚੰਗਾ, ਬਾਕੀ ਰਾਜੀ ਰੂਜੀ ਚੰਗੀ ਆ, ਪਿੱਠ ਪੁੜਾ ਬਹੁਤ ਚੰਗਾ, ਫੇਸ ਫੂਸ ਬੜਾ ਪਿਆਰਾ ਬਈ। ਲੇਵੇ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਨੇ। ਬਾਕੀ ਵੀਰੇ ਹਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਦੀ ਕੁਆਲਿਟੀ ਇਹਨੇ ਕਮਾਲ ਦੀ ਤਿਆਰ ਕਰ ਲੈਣੀ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਜੀ ਚਾਹੀਦਾ 25 ਲੀਟਰ ਇਹਨੂੰ।
ਠੀਕ ਆ, 25 ਲੀਟਰ ਦੁੱਧ ਦੀ ਬਾਈ ਕਹਿੰਦਾ
ਵਹਿੜ ਦਾ ਆਪ ਚੱਡਾ ਸਾਰਾ ਕੁਝ ਦੱਸਦਾ ਹੈ।
ਫੇਸ ਬੜਾ ਪਿਆਰਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਵਹਿੜ ਦਾ ਬਹੁਤ ਚੰਗਾ। ਲੇਵਾ ਦੇਖੋ, ਲੇਵੇ ਦੀਆਂ ਤਾਂ ਕਰਮ ਵਾਲੀ ਨੇ ਪੰਡਾਂ ਹੀ ਬੰਨ੍ਹ ਦੇਣੀਆਂ ਬਾਈ, ਬਸ ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਅਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾ। ਨੇੜ ਤੋਂ ਨਾੜਾਂ ਨੂੜਾਂ ਚੈੱਕ ਕਰਵਾਉਂਦੇ ਆ। ਵੱਡੀ ਨਾੜ ਦੁੱਧ ਵਾਲੀ ਚੈੱਕ ਕਰੋ ਬਈ, ਕਿਆ ਬਾਤ ਹੈ। ਨਾੜਾਂ ਨੂੜਾਂ ਫੁੱਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਤੇ ਚਾਰੇ ਪਾਸੇ ਬਈ ਲੇਵਾ ਇੱਕੋ ਜਿਹਾ। ਤੇ ਦੁੱਧ ਦਾ ਰਿਕਾਰਡ ਵੀ
ਐ ਨਹੀਂ ਵੀ ਲਿੱਸੀ ਲਾਮੀ ਫਿੱਕੀ ਫੁੱਕੇ ਕਿਸੇ ਪਾਸਿਓਂ।
ਸਹੀ ਗੱਲ ਆ। ਬਾਕੀ ਵੱਡੀ ਗੱਲ ਗਰਮੀ ਦਾ ਟਾਈਮ ਹੈ ਬਈ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਫੂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ। ਫੇਸ ਦੇਖੋ, ਫੇਸ ਬੜਾ ਪਿਆਰਾ। ਮੁੱਲ ਕੀ ਹੈ ਜੀ ਇਹਦਾ?
ਮੁੱਲ ਇਹਦਾ 75,000 ਲੈਣ ਦੇਣ।
ਠੀਕ ਆ, ਮਾਣ ਤਾਣ ਹੋ
ਕੋਈ ਇਹਦੇ ਬਸ ਮਾੜਾ ਮੋਟੀ ਹੋਊ।
75,000।
ਛੋੜ ਛੱਪਾ ਹੀ ਹੋਊ ਇਹਦੇ ਚੋਂ।
ਬਾਕੀ ਜਿਹੜਾ ਵਿੱਚੋਂ ਮਾਣ ਤਾਣ ਜ਼ਰੂਰ।
ਹਾਂ, ਮੁੱਲ ਜਿਹੜਾ ਮਰਜ਼ੀ ਕਰੇ, ਛੋੜ ਛੱਪਾ ਹੀ ਹੋਣਾ ਇਹਦੇ ਚ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।